ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਇਹ ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਇਹਦੇ ਜਿਹੜੀ ਸ਼ਹਿਰ ਨੇਗੇ, ਲਹਿਰਾ ਗਾਗਾ ਸ਼ਹਿਰ ਵੀ ਨੇੜੇ ਹੈ, ਸੁਨਾਮ ਸ਼ਹਿਰ ਵੀ ਨੇੜੇ ਹੈ ਔਰ ਬੁਢਲਾਡਾ ਸ਼ਹਿਰ ਵੀ ਨੇੜੇ ਹੈ, ਬਰੇਟਾ ਸ਼ਹਿਰ ਵੀ ਨੇੜੇ ਹੈ। ਸੋ ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਤੁਸੀਂ ਆਪਣੀ ਨਬਜ ਦਿਖਾ ਕੇ ਦੇਸੀ ਜੜੀ ਬੂਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਜਿਹੜੇ ਵੱਡੀਆਂ ਤੋਂ ਲੈ ਕੇ ਛੋਟੀਆਂ ਤੋਂ ਲੈ ਕੇ ਵੱਡੀਆਂ ਵੱਡੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਆ, ਠੀਕ ਨਹੀਂ ਹੋ ਰਹੇ, ਅੱਕ ਥੱਕ ਚੁੱਕੇ ਆ ਦਵਾਈਆਂ ਖਾ ਕੇ, ਦਵਾਈ ਨਹੀਂ ਲੱਗਦੀ, ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਬਜ ਦਿਖਾ ਕੇ ਦੇਸੀ ਜੜੀ ਬੂਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਆਪਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮਿਲਦੇ ਹਾਂ। ਸੋ ਸੰਗਤ ਦੇ ਧਿਆਨ ਦੇ ਵਿੱਚ ਇੱਕ ਗੱਲ ਲਿਆ ਦਈਏ ਕਿ ਸਾਡੇ ਨਾਮ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਪਰ, ਫੇਸਬੁੱਕ, YouTube, Instagram, ਇਹਨਾਂ ਦੇ ਉੱਪਰ ਸਾਡੇ ਨਾਮ ਦੇ ਉੱਤੇ ਬਹੁਤ ਵੱਡੀਆਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ ਸੰਗਤ ਦੇ ਨਾਲ। ਫੇਕ ਅਕਾਊਂਟ ਬਣਾ ਕੇ ਆਪਣੀ ਵੀਡੀਓ ਸਾਡੀ ਚੱਕ ਕੇ ਉਹਦੇ ਉੱਪਰ ਨੰਬਰ ਆਪਦੇ ਲਿਖ ਲੈਂਦੇ ਆ ਤੇ ਜਦੋਂ ਤੁਸੀਂ ਫੋਨ ਕਰਦੇ ਹੋ ਤਾਂ ਉਹ ਕਹਿੰਦੇ ਅਸੀਂ ਪਰਮਜੀਤ ਸਿੰਘ ਭੱਟੀ ਦਾ, ਕੋਈ ਕਹਿੰਦਾ ਮੈਂ ਬੇਟਾ ਬੋਲਦਾ, ਕੋਈ ਕਹਿੰਦਾ ਮੈਂ ਘਰ ਵਾਲੀ ਬੋਲਦੀ ਹਾਂ। ਸੋ ਉਹ ਦਵਾਈ ਬੁੱਕ ਕਰਦੇ ਆ ਤੇ ਤੁਹਾਨੂੰ ਭੇਜਦੇ ਆ। ਸਭ ਤੋਂ ਪਹਿਲਾਂ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆ ਦੇਵਾਂ ਕਿ ਆਪਾਂ ਕੋਈ ਅਸੀਂ ਦਵਾਈ ਕੋਰੀਅਰ ਨਹੀਂ ਕਰਦੇ। ਤੁਹਾਨੂੰ ਕੋਈ ਕਵੇ ਕਿ ਅਸੀਂ ਪਰਮਜੀਤ ਸਿੰਘ ਭੱਟੀ ਦੇ ਬੋਲਦੇ ਹਾਂ, ਦਵਾਈ ਬੁੱਕ ਕਰਵਾ ਲਓ, ਤੁਸੀਂ ਕਿਸੇ ਨੂੰ ਦਵਾਈ ਬੁੱਕ ਨਹੀਂ ਕਰਾਉਣੀ, ਕਿਸੇ ਦੇ ਖਾਤੇ ਦੇ ਵਿੱਚ ਪੈਸਾ ਨਹੀਂ ਪਾਉਣਾ। ਸੋ ਆਪਾਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ। ਸਾਡੇ ਨਾਂ ਤੇ ਇੰਟਰਨੈਟ ਦੇ ਉੱਤੇ, YouTube ਤੇ, ਫੇਸਬੁੱਕ ਤੇ ਬਹੁਤ ਵੱਡੀਆਂ ਠੱਗੀਆਂ ਸੰਗਤ ਨਾਲ ਮਾਰੀਆਂ ਜਾ ਰਹੀਆਂ ਨੇ। ਸਾਡੇ ਨਾਂ ਤੇ ਫੇਕ ਅਕਾਊਂਟ ਬਣਾ ਕੇ ਲੋਕਾਂ ਨੂੰ ਦਵਾਈਆਂ ਘਰ ਦੇ ਵਿੱਚ ਭੇਜੀਆਂ ਜਾਂਦੀਆਂ ਨੇ। ਅਸੀਂ ਕਿਸੇ ਨੂੰ ਵੀ ਦਵਾਈ ਘਰ ਦੇ ਵਿੱਚ ਨਹੀਂ ਭੇਜਦੇ, ਪੋਸਟ ਨਹੀਂ ਕਰਦੇ, ਕੋਰੀਅਰ ਨਹੀਂ ਕਰਦੇ। ਸਾਡੇ ਕੋਲੇ ਆ ਕੇ ਪਿੰਡ ਡਸਕੇ ਦੇ ਵਿੱਚ ਆਪਣੀ ਨਬਜ ਦਿਖਾ ਕੇ ਫਿਰ ਦਵਾਈ ਲਓ। ਸੋ ਇਹ ਵਾਰ-ਵਾਰ ਅਸੀਂ ਹਰ ਵੀਡੀਓ ਦੇ ਵਿੱਚ ਆਪ ਜੀ ਨੂੰ ਕਹਿੰਦੇ ਆ, ਕਿਉਂਕਿ ਠੱਗ ਨੇ ਜਿਹੜੇ ਬਹੁਤ ਜ਼ਿਆਦਾ ਤੇਜ਼ ਦਿਮਾਗ ਦੇ ਹੁੰਦੇ ਆ, ਸਾਡੀ ਵੀਡੀਓ ਨੂੰ ਚੱਕ ਕੇ ਉਹਨੂੰ ਕੱਟ ਵੱਢ ਕਰਕੇ ਉਹਦੇ ਤੇ ਨੰਬਰ ਆਪਦੇ ਲਾ ਕੇ ਤੁਹਾਡੇ ਨਾਲ ਠੱਗੀਆਂ ਮਾਰਦੇ ਆ। ਅਸੀਂ ਕੋਈ ਦਵਾਈ ਕੋਰੀਅਰ ਨਹੀਂ ਕਰਦੇ, ਸਾਨੂੰ ਪਿੰਡ ਡਸਕੇ ਦੇ ਵਿੱਚ ਮਿਲ ਕੇ ਹੀ ਦਵਾਈ ਤੁਸੀਂ ਲੈ ਕੇ ਜਾਓ ਨਬਜ ਦਿਖਾ ਕੇ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹੀ ਮਿਲਦੇ ਹਾਂ। ਸੋ ਠੱਗ ਨੇ ਜਿਹੜੇ, ਜਦੋਂ ਤੁਸੀਂ ਉਹਨਾਂ ਨੂੰ ਫੋਨ ਲਾਉਂਦੇ ਹੋ, ਉਹ ਕਹਿਣਗੇ ਬਾਬਾ ਜੀ ਕੈਂਪ ਤੇ ਗਏ ਆ, ਕੋਈ ਕਿਤੇ ਕਹਿੰਦਾ, ਕੋਈ ਕਿਤੇ, ਵੀ ਅਸੀਂ ਐਤਵਾਰ ਨੂੰ ਮਿਲਦੇ ਨਹੀਂ। ਇਹ ਸਾਰੇ ਝੂਠ ਮਾਰਦੇ ਆ ਉਹ, ਤਾਂ ਜੋ ਤੁਸੀਂ ਦਵਾਈ ਉਹਨਾਂ ਤੋਂ ਕੋਰੀਅਰ ਕਰਵਾ ਲਓ। ਆ ਸਾਡਾ ਕਿਤੇ ਕੋਈ ਕੈਂਪ ਨਹੀਂ ਲੱਗਦਾ, ਅਸੀਂ ਕਿਤੇ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕਰਦੇ। ਅਸੀਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮਿਲਦੇ ਹੀ ਮਿਲਦੇ ਹਾਂ। ਤੁਸੀਂ ਕਿਸੇ ਨੂੰ ਦਵਾਈ ਵਾਸਤੇ ਖਾਤੇ 'ਚ ਪੈਸੇ ਨਹੀਂ ਪਾਉਣੇ, ਕਿਸੇ ਤੋਂ ਦਵਾਈ ਮੰਗਵਾਉਣੀ ਨਹੀਂ। ਜਿਨ੍ਹਾਂ ਨੇ ਵੀ ਦਵਾਈ ਲੈਣੀ ਹੈ ਉਹ ਪਿੰਡ ਡਸਕੇ ਦੇ ਵਿੱਚ ਆ ਕੇ ਸਾਨੂੰ ਮਿਲ ਕੇ ਨਬਜ ਦਿਖਾ ਕੇ ਫਿਰ ਦਵਾਈ ਲਓ, ਕੋਰੀਅਰ ਕਿਸੇ ਤੋਂ ਨਾ ਮੰਗਵਾਓ। ਸੋ ਇਹ ਸੰਗਤ ਦੇ ਧਿਆਨ ਦੇ ਵਿੱਚ ਲਿਆਉਣ ਯੋਗ ਗੱਲਾਂ ਸੀ। ਅੱਜ ਜਿਸ ਵਿਸ਼ੇ 'ਚ ਮੈਂ ਆਪ ਜੀ ਦੇ ਸਾਹਮਣੇ ਆਇਆ ਉਹ ਹੈ ਬਵਾਸੀਰ। ਅੱਜ ਸਾਡਾ ਖਾਣ ਪੀਣ ਬਹੁਤ ਵਿਗੜ ਚੁੱਕਿਆ ਹੈ। ਸਾਡਾ ਜਿਹੜਾ ਖਾਣ ਪੀਣ ਹੈ ਉਹ ਫਾਸਟ ਫਰੂਟ ਹੈ ਜਿਹੜਾ ਬਹੁਤ ਜ਼ਿਆਦਾ ਅਸੀਂ ਖਾਣ ਲੱਗ ਪਏ ਹਾਂ, ਤਲੀਆਂ ਚੀਜ਼ਾਂ ਜ਼ਿਆਦਾ ਖਾਣ ਲੱਗ ਪਏ ਹਾਂ, ਆਪਣਾ ਜਿਹੜਾ ਪਾਚਨ ਤੰਤਰ ਹੈ ਉਹਨੂੰ ਵਿਗਾੜ ਦਿੱਤਾ ਹੈ। ਸੋ ਇਹ ਬਵਾਸੀਰ ਕਈ ਤਰ੍ਹਾਂ ਦੀ ਹੁੰਦੀ ਹੈ, ਕਿਸੇ ਨੂੰ ਮੌਕਿਆਂ ਵਾਲੀ ਬਵਾਸੀਰ ਹੈ, ਕਿਸੇ ਨੂੰ ਭਗੰਦਰ ਫੋੜੇ ਵਾਲੀ ਬਵਾਸੀਰ ਹੈ, ਕਿਸੇ ਨੂੰ ਖੂਨ ਪੈਂਦਾ ਜ਼ਿਆਦਾ, ਕਿਸੇ ਦੇ ਬਿਆਈਆਂ ਪਾਟਦੀਆਂ ਨੇ, ਕਿਸੇ ਨੂੰ ਦਰਦ ਜ਼ਿਆਦਾ ਹੁੰਦਾ। ਸੋ ਇਹ ਜਿੰਨੀਆਂ ਵੀ ਬਵਾਸੀਰ ਦੇ ਰੂਪ ਨੇ, ਜਿੰਨੇ ਵੀ ਤਰ੍ਹਾਂ ਦੀ ਬਵਾਸੀਰ ਹੈ, ਇਹਦਾ ਸੰਤਾਂ ਦਾ ਦੱਸਿਆ ਹੋਇਆ, ਅਜਮਾਇਆ ਹੋਇਆ, ਸੌ ਸਾਲ ਤੋਂ ਪੁਰਾਣਾ ਗ੍ਰੰਥ ਦੇ ਵਿੱਚੋਂ ਮਹਾਂਪੁਰਸ਼ਾਂ ਵੱਲੋਂ ਦੱਸਿਆ ਹੋਇਆ ਨੁਸਖਾ ਆਪ ਜੀ ਦੀ ਝੋਲੀ ਵਿੱਚ ਪਾਉਣ ਲੱਗੇ ਆ। ਤੁਸੀਂ ਆਪ ਵਰਤੋ, ਜਿਨ੍ਹਾਂ ਨੂੰ ਇਹ ਬਿਮਾਰੀ ਹੈ ਬਣਾ ਕੇ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਕਿਸੇ ਦੀ ਆਪਾਂ ਹੈਲਪ ਕਰ ਸਕੀਏ, ਕਿਸੇ ਨੂੰ ਰੋਂਦੇ ਨੂੰ ਹਸਾ ਸਕੀਏ। ਸੋ ਇਹ ਦਵਾਈਆਂ ਨੇ ਜਿਹੜੀਆਂ ਨੋਟ ਕਰ ਲਓ, ਮੈਂ ਸਟਾਮ ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ। ਤੁਸੀਂ ਇਸ ਦਵਾਈ ਨੂੰ ਵਰਤੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਬਵਾਸੀਰ ਹੈ, ਉਹ ਹਰ ਤਰ੍ਹਾਂ ਦੀ ਬਵਾਸੀਰ ਤਿੰਨ ਮਹੀਨੇ ਇਸ ਦਵਾਈ ਨੂੰ ਵਰਤ ਲਓ, ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ ਮੈਂ। ਤੁਸੀਂ ਇਸ ਤਿੰਨ ਮਹੀਨੇ ਦਵਾਈ ਨੂੰ ਵਰਤੋਗੇ, ਤੁਹਾਡੀ ਬਵਾਸੀਰ ਜੜ੍ਹ ਚੋਂ ਠੀਕ ਹੋ ਜਾਵੇਗੀ, ਦੁਬਾਰੇ ਕਦੇ ਦਿੱਕਤ ਨਹੀਂ ਆਉਂਦੀ। ਸੋ ਇਹ ਨੁਸਖਾ ਜਿਹੜਾ ਨੋਟ ਕਰ ਲਓ, ਇਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਪੈਣੀਆਂ। ਸਭ ਤੋਂ ਪਹਿਲਾਂ ਹਰੜ ਇੱਕ ਬਰਾਬਰ ਲੈ ਲਿਓ, ਹਰੜ।
ਦੂਜੇ ਨੰਬਰ ਤੇ ਬਹੇੜਾ ਆ, ਫਿਰ ਆਮਲਾ, ਫਿਰ ਨਾਗਰ ਮੋਥਾ, ਫਿਰ ਇਮਲੀ ਦੇ ਬੀਜ ਹੁੰਦੇ ਨੇ ਜਿਹੜੇ, ਫਿਰ ਸਰਨੈ ਲੈ ਲਓ, ਫਿਰ ਤਮਾਲ ਪੱਤਰ ਲੈ ਲਓ, ਫਿਰ ਹਿੰਗ ਲੈ ਲਓ, ਮਗਾਂ ਲੈ ਲਓ, ਕਾਲੀ ਮਿਰਚ ਹੈ ਜਿਹੜੀ ਉਹ ਲੈ ਲਓ, ਇਸੇ ਤਰ੍ਹਾਂ ਬੇਲਗਿਰੀ, ਇਸੇ ਤਰ੍ਹਾਂ ਸੌਂਫ, ਫਿਰ ਹਲਦੀ, ਫਿਰ ਸੁੰਢ, ਫਿਰ ਅਜਮੋਦ, ਫਿਰ ਕੜੂ, ਫਿਰ ਕੁਟਕੀ, ਫਿਰ ਚਬਕਾ, ਫਿਰ ਸੱਜੀ ਖਾਰ, ਜੌਂ ਖਾਰ, ਬੱਚ, ਅਨਾਰ ਦਾ ਛਿਲਕਾ, ਪਿਪਲਾ ਮੂਲ, ਇਸੇ ਤਰ੍ਹਾਂ ਹੀ ਭਾਠਾ, ਫਿਰ ਕੱਥਾ ਸਫੇਦ, ਫਿਰ ਲਾਜਵੰਤੀ, ਫਿਰ ਗੁਲਾਬ ਦੇ ਫੁੱਲ ਸੁੱਕੇ ਹੋਏ, ਫਿਰ ਅਲਸੀ, ਇਸਬਗੋਲ, ਗੋਂਦ, ਮੋਰਿੰਡਾ। ਗੋਂਦ ਹੈ ਜਿਹੜਾ ਇਹ ਮੋਰਿੰਗੇ ਦਾ ਲੈਣਾ ਹੈਗਾ। ਫਿਰ ਨਾਰੀਅਲ ਦੇ ਛਿਲਕੇ ਨੂੰ ਸਾੜ ਕੇ ਉਹਦੀ ਸਵਾਹ ਬਣਾ ਲੈਣੀ ਹੈ ਉਹ, ਫਿਰ ਮਹਿੰਦੀ ਸੁੱਕੀ ਜਿਹੜੇ ਹਰੇ ਪੱਤੇ ਹੁੰਦੇ ਆ ਉਹ, ਰਸੌਂਦ ਤੇ ਕਾਲੇ ਤਿਲ, ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਲੈਣੀਆਂ ਨੇ ਪੰਸਾਰੀਆਂ ਤੋਂ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਮਾਤਰਾ 'ਚ ਲੈ ਲਓ, ਚਾਹੇ ਦਸ ਦਸ ਗ੍ਰਾਮ ਲੈ ਲਓ, ਚਾਹੇ ਵੀਹ ਵੀਹ ਗ੍ਰਾਮ ਲੈ ਲਓ, ਚਾਹੇ ਪੰਜਾਹ ਪੰਜਾਹ ਗ੍ਰਾਮ ਲੈ ਲਓ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਇਹਨਾਂ ਨੂੰ ਪੀਸ ਲੈਣਾ, ਬਰੀਕ ਕਰਕੇ ਪੀਸ ਕੇ ਸਾਰੀਆਂ ਨੂੰ ਮਿਕਸ ਕਰਕੇ ਇੱਕ ਬਣਾ ਦੇਣਾ ਸਾਰੀ ਦਵਾਈ ਨੂੰ। ਸੋ ਇਹ ਦੋ ਟਾਈਮ ਦਵਾਈ ਲੈਣੀ ਹੈ, ਸਵੇਰੇ ਖਾਲੀ ਪੇਟ ਇੱਕ ਚਮਚ ਦਵਾਈ ਇੱਕ ਗਲਾਸ ਕੋਸੇ ਪਾਣੀ ਨਾਲ, ਫਿਰ ਰਾਤ ਨੂੰ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਇੱਕ ਗਲਾਸ ਕੋਸੇ ਪਾਣੀ ਨਾਲ। ਸੋ ਇਹ ਦਵਾਈ ਤੁਸੀਂ ਘਰੇ ਬਣਾ ਕੇ ਆਪ ਵਰਤਣੀ ਹੈ। ਜਿਨ੍ਹਾਂ ਦੇ ਮੌਕਿਆਂ ਵਾਲੀ ਹੈ ਜਾਂ ਭਗੰਦਰ ਹੈ ਜਾਂ ਬਿਆਈਆਂ ਪਾਟਦੀਆਂ, ਉਹ ਹਲਦੀ ਤੇ ਗੇਂਦੇ ਦੇ ਫੁੱਲ ਨੂੰ ਥੋੜ੍ਹਾ ਜਿਹਾ ਵਿੱਚ ਨਾਰੀਅਲ ਦਾ ਤੇਲ ਪਾ ਕੇ ਚੰਗੀ ਤਰ੍ਹਾਂ ਕੁੱਟ ਕੇ ਪੀਸ ਕੇ ਪੇਸਟ ਬਣਾ ਲੈਣੀ ਹੈ। ਰਾਤ ਨੂੰ ਸੌਣ ਲੱਗਿਆਂ ਮੌਕਿਆਂ ਦੇ ਉੱਪਰ ਉਹ ਲਗਾਉਣੀ ਹੈ, ਭਗੰਦਰ ਦੇ ਉੱਪਰ ਲਾਉਣੀ ਹੈ, ਬਿਆਈਆਂ ਦੇ ਉੱਪਰ ਲਾਉਣੀ ਹੈ। ਸੋ ਕੁਛ ਕੁ ਦਿਨਾਂ 'ਚ ਇਹ ਬਿਲਕੁਲ ਸਾਫ਼ ਹੋ ਜਾਣਗੇ। ਤਿੰਨ ਮਹੀਨੇ ਇਹ ਖਾਣ ਵਾਲੀ ਦਵਾਈ ਹੈ ਜਿਹੜੀ, ਇਹਨੂੰ ਤੁਸੀਂ ਵਰਤਣਾ ਹੈ। ਤਲੀਆਂ ਤੇ ਜ਼ਿਆਦਾ ਮਸਾਲੇ ਵਾਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ। ਮੈਂ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦੇਣਾ ਤੁਹਾਨੂੰ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਬਵਾਸੀਰ ਹੈ, ਚਾਹੇ ਖੂਨ ਪੈਂਦਾ ਜ਼ਿਆਦੇ, ਚਾਹੇ ਦਰਦ ਜ਼ਿਆਦੇ ਹੁੰਦੀ ਹੈ, ਚਾਹੇ ਮੌਕੇ ਨੇ, ਚਾਹੇ ਬਿਆਈਆਂ ਪਾਟ ਰਹੀਆਂ ਨੇ, ਚਾਹੇ ਭਗੰਦਰ ਦਾ ਫੋੜਾ ਹੈ ਔਰ ਰਸੀ ਜਾਂਦਾ ਹੈ, ਤੁਸੀਂ ਇਸ ਦਵਾਈ ਨੂੰ ਤਿੰਨ ਮਹੀਨੇ ਖਾਣੀ ਹੈ ਤੇ ਮਹੀਨਾ ਕੁ ਇਹ ਦਵਾਈ ਜਿਹੜੀ ਲਾਉਣ ਵਾਲੀ ਦੱਸੀ ਹੈ ਮੈਂ, ਉਹ ਲਾਉਣੀ ਹੈ। ਤੁਹਾਨੂੰ ਜ਼ਿੰਦਗੀ 'ਚ ਕਦੇ ਬਵਾਸੀਰ ਦਾ ਰੋਗ ਨਹੀਂ ਹੋਏਗਾ। ਆਪ ਵਰਤੋ, ਹੋਰਾਂ ਨੂੰ ਅੱਗੇ ਵੀਡੀਓ ਸ਼ੇਅਰ ਕਰਕੇ ਪੁੰਨ ਦਾ ਜਿਹੜਾ ਇਹ ਪੁੰਨ ਦੇ ਭਾਗੀ ਬਣੋ। ਸੋ ਆਪ ਵਰਤੋ, ਹੋਰਾਂ ਨੂੰ ਅੱਗੇ ਪ੍ਰੇਰਿਤ ਕਰੋ। ਸੋ ਦੁਬਾਰਾ ਫਿਰ ਮੈਂ ਤੁਹਾਡੇ ਧਿਆਨ 'ਚ ਲਿਆ ਦੇਵਾਂ, ਅਸੀਂ ਦਵਾਈ ਕੋਰੀਅਰ ਨਹੀਂ ਕਰਦੇ। ਕੋਈ ਵੀ ਤੁਸੀਂ ਦਵਾਈ ਲੈਣੀ ਹੈ ਜਾਂ ਮੈਨੂੰ ਮਿਲਣਾ ਹੈ, ਉਹ ਪਿੰਡ ਡਸਕੇ ਦੇ ਵਿੱਚ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਆਪਾਂ ਮਿਲਦੀ ਮਿਲਦੇ ਹਾਂ। ਤੁਸੀਂ ਪਿੰਡ ਡਸਕੇ 'ਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਓ। ਕਿਸੇ ਨੇ ਫੋਨ ਤੇ ਆਰਡਰ ਨਹੀਂ ਕਰਨਾ, ਕਿਸੇ ਠੱਗਾ ਨੂੰ ਆਪਾਂ ਫਸਣਾ ਨਹੀਂਗਾ। ਸੋ ਇਹ ਧਿਆਨ ਰੱਖਿਓ, ਆਪਾਂ ਦਵਾਈ ਕੋਰੀਅਰ ਨਹੀਂ ਕਰਦੇ। ਸਾਡੇ ਨਾਂ ਤੇ ਠੱਗੀ ਬੜੀ ਚੱਲਦੀ ਹੈ, ਫੇਕ ਅਕਾਊਂਟ ਬਣਾ ਕੇ ਲੋਕਾਂ ਨੂੰ ਦਵਾਈ ਕੋਰੀਅਰ ਕਰ ਰਹੇ ਹੈ। ਉਹਦਾ ਨਾਲ ਸਾਡੇ ਨਾਲ ਕੋਈ ਲਿੰਕ ਨਹੀਂ। ਤੁਸੀਂ ਜਿਨ੍ਹਾਂ ਨੇ ਵੀ ਸਾਡੇ ਤੋਂ ਦਵਾਈ ਲੈਣੀ ਹੈ, ਉਹ ਪਿੰਡ ਡਸਕੇ 'ਚ ਮਿਲ ਕੇ ਹੀ ਦਵਾਈ ਲਓ। ਸੋ ਇਹ ਦਵਾਈ ਜਿਹੜੀ ਬਵਾਸੀਰ ਦੀ ਦੱਸੀ ਹੈ, ਆਪ ਵਰਤੋ, ਹੋਰਾਂ ਨੂੰ ਅੱਗੇ ਦੱਸੋ। ਇਹਦੀ ਗਰੰਟੀ ਸਟਾਂਪ ਪੇਪਰ ਤੇ ਮੈਂ ਲਿਖ ਕੇ ਦਿੰਨਾ, ਤਿੰਨ ਮਹੀਨੇ ਵਰਤ ਲਓ, ਤੁਹਾਨੂੰ ਕਦੇ ਬਵਾਸੀਰ ਦੀ ਦਿੱਕਤ ਨਹੀਂ ਰਵੇਗੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।